ਤਾਂ ਜੋ ਜੇ ਕਿਤੇ 9 10 ਤਰੀਕ ਦੀ ਪੇਸ਼ੀ ਹੈ ਹਾਈ ਕੋਰਟ ਦੇ ਵਿੱਚ, 9 ਤੱਕ ਚਲਾਉਣਗੇ ਤੁਹਾਡੇ ਸਾਹਮਣੇ। ਤਾਂ ਮੈਂ ਕਿਵੇਂ ਕਹਿੰਦਾ ਸਰਕਾਰ ਮੇਰੀ ਹੈ? ਸਰਕਾਰ ਗੈਂਗਸਟਰਾਂ ਦੀ ਹੈ, ਬਦਮਾਸ਼ਾਂ ਦੀ ਹੈ, ਚੋਰਾਂ ਦੀ ਹੈ ਸਰਕਾਰ। ਜਦੋਂ ਉਹਨਾਂ ਲੋਕਾਂ ਦੀ ਮਦਦ ਇੰਨੀ ਜ਼ਿਆਦਾ ਕਰਦੇ ਹੈ, ਉਹਨਾਂ ਦੀ ਅਦਾਲਤ ਵੱਲੋਂ ਦੋ ਵਾਰ ਸੋ ਮੋਟੋ ਲੈਣ ਤੋਂ ਬਾਅਦ, ਅਦਾਲਤ ਵੱਲੋਂ ਹੁਕਮ ਕਰਨ ਤੋਂ ਬਾਅਦ ਸਰਕਾਰ ਨੇ ਅੱਜ ਤੱਕ ਉਸ ਇੰਟਰਵਿਊ ਨੂੰ YouTube ਤੋਂ ਹਟਾਉਣ ਦਾ ਮਨ ਨਹੀਂ ਬਣਾਇਆ ਅੱਜ ਤੱਕ। ਜਦ ਕਿ ਸਟੇਟ ਨੂੰ ਤਾਂ ਉਹ ਵੀਡੀਓ ਸੀ ਜਿਹੜੀ ਇੰਟਰਵਿਊ ਸੀ ਪ੍ਰੂਫ ਕਰਕੇ ਦੇਣੀ ਚਾਹੁੰਦੀ ਸੀ, ਤਾਂ ਜੋ ਸਾਡੇ ਟ੍ਰਾਇਲ ਦੇ ਵਿੱਚ ਅਸੀਂ ਉਹਦੀ ਵਰਤੋਂ ਕਰਦੇ। ਇਹੀ ਹੌਸਲਾ ਪਿਆ ਉਹਨਾਂ ਦਾ। ਤੇ ਜਿਨ੍ਹਾਂ ਨੇ ਪਹਿਲਾਂ ਜਵਾਕ ਨੂੰ ਮਾਰ ਦਿੱਤਾ ਬੇਰਹਿਮੀ ਦੇ ਨਾਲ, ਉਸ ਤੋਂ ਬਾਅਦ ਅਦਾਲਤ 'ਚ ਆ ਕੇ ਕਹਿੰਦੇ ਜੀ ਅਸੀਂ ਤਾਂ ਸਿੱਧੂ ਨੂੰ ਜਾਣਦੇ ਨਹੀਂ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਸਿੱਧੂ ਨਾਲ। ਦੇਖ ਲਓ ਅਸੀਂ ਖੜੇ ਕਿੱਥੇ ਆ। ਕੋਈ ਤੂੰ ਮੈਂ ਹੋਈ ਆ ਵੀ ਯਾਰ ਮੈਥੋਂ ਗੁੱਸੇ 'ਚ ਜਾਂਦਾ ਹੋਇਆ ਮੈਂ ਤੈਨੂੰ ਬੋਲ ਗਿਆ। ਯਾਰ ਤੁਸੀਂ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਹੈ ਤਾਂ ਤੁਸੀਂ ਆਸਾਨੀ ਨਹੀਂ ਕਹਿਤਾ। ਉਹ ਜੱਗੂ ਬੈਠਾ, ਉਹ ਕਹਿੰਦਾ ਮੈਂ ਦੋ ਮੰਤਰੀਆਂ ਦੇ ਵਿੱਚ ਕਿਸੇ ਨੇ ਮੇਰਾ ਕੋਈ ਲੈਣਾ ਦੇਣਾ ਨਹੀਂ। ਲਾਰੈਂਸ ਕਹਿੰਦਾ ਮੇਰਾ ਕੋਈ ਲੈਣਾ ਦੇਣਾ। ਜਿੰਨੇ ਬੰਦੇ ਅਸੀਂ ਟ੍ਰਾਇਲ ਦੇ ਵਿੱਚ ਸ਼ਾਮਲ ਕੀਤੇ ਨੇ ਜਾਂ ਕੀਤੇ ਲੋੜਦੇ ਆ, ਸਾਰੇ ਕਹਿੰਦੇ ਸਾਡਾ ਸਿੱਧੂ ਨੂੰ ਜਾਣਦੇ ਹੀ ਨਹੀਂ। ਫਿਰ ਸਾਨੂੰ ਇਹ ਤਾਂ ਦੱਸ ਦਿਓ ਜਾਣਦਾ ਕੌਣ ਹੈ। ਅਸੀਂ ਮੰਨ ਲਈਏ ਵੀ ਮੈਂ ਗਲਤ ਹੋ ਸਕਦਾ, ਮੇਰਾ ਅੰਦਾਜ਼ਾ ਗਲਤ ਆ, ਨਹੀਂ ਭਾਈ ਤੂੰ ਤਾਂ ਇਹਦਾ ਨਾਂ ਲੈਣਾ, ਬੰਦਾ ਤਾਂ ਆਹ ਹੈ, ਇਹ ਸਿੱਧੂ ਨੂੰ ਮਾਰਿਆ, 32 ਫੈਰ ਮਾਰਤੇ ਬੇਈਮਾਨੋ, ਜਵਾਕ ਤੁਸੀਂ ਕੱਖਾਂ ਵਾਂਗੂ ਰੋਲਤਾ, ਕਹਿੰਦੇ ਕਸੂਰ ਸਾਡਾ ਕਿਸੇ ਦੇ ਨਹੀਂ। ਇਹ ਸਾਡੀ ਸਰਕਾਰ ਹੈ। ਇੱਕ ਵੀ ਬਿਆਨ ਇਸ ਮਾਮਲੇ ਦੇ ਉੱਤੇ ਜੇ ਕਿਸੇ ਦਾ ਆਇਆ ਹੋਵੇ, ਤੁਹਾਡੇ ਸਾਹਮਣੇ, ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਰਹਿੰਦੇ ਹੋ ਸਾਰਾ ਦਿਨ। ਭੰਡਣ ਨੂੰ ਜੀ ਨਹੀਂ ਕਰਦਾ ਵੀਰੋ, ਇੱਕ ਗੱਲ ਨੂੰ ਕਹਿ ਕਹਿ ਕੇ ਆਪ ਨੂੰ ਵੀ ਸ਼ਰਮ ਆਉਂਦੀ ਹੈ ਵੀ ਯਾਰ ਵਾਰੀ ਵਾਰੀ ਰੋਜ਼ ਕੀ ਰੌਲਾ ਪਾਈ ਜਾਂਦੇ ਆ, ਪਰ ਮੈਨੂੰ ਗੱਲ ਕਰਨੀ ਪੈਂਦੀ ਹੈ। ਤੁਸੀਂ ਦੂਰ ਦਰਾਡੇ ਤੋਂ ਆਉਂਦੇ ਹੋ, ਤੁਹਾਡੇ ਮਨ ਦੇ ਵਿੱਚ ਹਰੇਕ ਦੇ ਸਵਾਲ ਹੁੰਦਾ ਵੀ ਯਾਰ ਕੀ ਹੋਇਆ, ਕੁਛ ਹੋਇਆ ਕਿ ਨਹੀਂ ਹੋਇਆ, ਕਿੱਥੇ ਗੱਲ ਖੜੀ ਹੈ, ਤਾਂ ਤੁਹਾਨੂੰ ਦੱਸਣਾ ਬਣਦਾ ਮੇਰਾ ਫਰਜ਼ ਬਣ ਜਾਂਦਾ ਹੈ ਵੀ ਭਾਈ ਇੰਨੀ ਕਾਰਵਾਈ ਹੋਈ ਹੈ, ਚਾਰਜ ਫਰੇਮ ਨਹੀਂ ਹੋਣ ਦੇ ਰਹੇ। ਕਦੇ ਕੋਈ ਤੇ ਚਲਾ ਦਿੰਦੇ ਨੇ, ਕਦੇ ਕੋਈ ਤੇ ਚਲਾ ਦਿੰਦੇ ਨੇ। ਜਾਂਦੇ ਹਾਂ ਤਰੀਕ ਤੇ, ਅੱਜ 5 ਤਰੀਕ ਤਾਂ ਹੋ ਗਏ ਵੀ ਐਤਕੀ ਤਾਂ ਹੋ ਜਾਣਗੇ ਲਾਜ਼ਮੀ।